ਔਰ ਸਾਡੀ ਗੱਲ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ ਔਰ ਲੋਕਾਂ ਦੀ ਦੁੱਖ ਤਕਲੀਫ ਸਾਡੇ ਤੱਕ ਪਹੁੰਚਾਉਂਦੇ ਹੋ ਔਰ ਅਸੀਂ ਕੋਈ ਉਹਨਾਂ ਦੀ ਮਦਦ ਕਰ ਸਕਦੇ ਆ ਮੇਰੇ ਨਾਲ ਮੇਰੀ ਭੈਣ ਸਰਬਜੀਤ ਕੌਰ ਮਾਨੋਕੇ ਮੇਰੇ ਸਾਥੀ ਹੈਗੇ ਆ ਜੀ ਸਾਡੇ ਐਡিসি ਜੀ ਔਰ ਸਾਡੇ ਸਿਵਲ ਸਰਜਨ ਔਰ ਬਹੁਤ ਸਾਰੇ ਐਨ ਜੀਓਜ਼ ਡਾਕਟਰ ਬਿਸ਼ਪ ਮੋਨ ਔਰ ਹੈਲਪਫੁਲ ਐਨ ਜੀਓ ਤੋਂ ਆਈਐਮਰ ਦੇ ਪ੍ਰਧਾਨ ਡਾਕਟਰ ਤੇਰਤ ਜੀ ਔਰ ਬਹੁਤ ਸਾਰੇ ਜਿਹੜੇ ਐਨ ਜੀਓ ਦੇ ਨਾਲ ਜੋਇਨ ਕੀਤਾ ਜੀ ਜੋ ਇਸ ਵੇਲੇ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਪਈ ਆ ਪੰਜਾਬ ਨੂੰ ਬਹੁਤ ਵੱਡਾ ਤੁਖਾਂਤ ਹੋਇਆ ਉਹਦੇ ਵਿੱਚ ਮੈਂ ਕਹੂੰਗਾ ਕਿ ਦੁਖਾਂਤ ਬਹੁਤ ਵੱਡਾ ਹੈ ਖਾਸ ਕਰਕੇ ਜਿਹੜੇ ਬਾਰਡਰ ਦੇ ਸੱਤ ਡਿਸਟ੍ਰਿਕਟ ਹੈ ਇਹ ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ ਜੀ ਫਾਜ਼ਿਲਕਾ ਫਿਰੋਜ਼ਪੁਰ ਤਰਨਤਾਰਨ ਅੰਮ੍ਰਿਤਸਰ ਗੁਰਦਾਸਪੁਰ ਔਰ ਪਠਾਨਕੋਟ ਜਿਹੜੇ ਵਸਟ ਇਫੈਕਟਡ ਜ਼ਿਲ੍ਹੇ ਹੈਗੇ ਆ ਜੀ ਉਹਨਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ ਨਾਲ ਜ਼ਮੀਨ ਵੀ ਗਈ ਘਰ ਵੀ ਗਿਆ ਘਰ ਦਾ ਸਮਾਨ ਵੀ ਗਿਆ ਔਰ ਮਵੇਸ਼ੀਆਂ ਦਾ ਪਸ਼ੂਆਂ ਦਾ ਬਹੁਤ ਵੱਡੇ ਜਿਹੜਾ ਪਸ਼ੂ ਧਨ ਦਾ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ ਲੋਕਾਂ ਕੋਲ ਜੇ ਕੁਝ ਬਚਿਆ ਤਾਂ ਉਹਨਾਂ ਕੋਲੇ ਜਿਹੜੀ ਆਪਣੇ ਗੁਰੂਆਂ ਦੀ ਦਾਤ ਹੈ ਚੜ੍ਹਦੀ ਕਲਾ ਉਹਨਾਂ ਦੀ ਹਿੰਮਤ ਉਹਨਾਂ ਦਾ ਹੌਸਲਾ ਔਰ ਜਿੱਡਾ ਵੱਡਾ ਦੁਕਾਨ ਸੀਗਾ ਉਹਨਾਂ ਵੱਡਾ ਜਿਹੜਾ ਹੈਗਾ ਪੂਰੇ ਮੈਂ ਕਹੂੰਗਾ ਕਿ ਖਾਸ ਕਰਕੇ ਪੰਜਾਬੀਆਂ ਨੇ ਦੇਸ਼ ਦੇ ਵਿੱਚ ਵਿੱਚ ਰਹਿੰਦਿਆਂ ਨੇ ਉਦੋਂ ਵੱਡਾ ਉਹਨਾਂ ਦਾ ਰਿਸਪਾਂਸ ਹੈ ਤੁਸੀਂ ਬਾਰਡਰ ਦੇ ਵਿੱਚ ਜਾਓਗੇ ਸੇਧ ਦੀਆਂ ਟੀਮਾਂ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਰਹੀਆਂ ਲੰਗਰ ਜਿਹੜਾ ਹੈਗਾ ਰਾਸ਼ਨ ਔਰ ਮवेशੀਆਂ ਵਾਸਤੇ ਚਾਰਾ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਤੁਸੀਂ ਜਿਹੜੀ ਮਤਲਬ ਤੁਸੀਂ ਕਹ ਲਓ ਸਮਗਰੀ ਜਿਹੜੀ ਲੋਕਾਂ ਨੂੰ ਲੋਡ ਪੈ ਸਕਦੀ ਆ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਈਵਨ ਜਿਹੜੇ ਪਸ਼ੂ ਧਾਨ ਆ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਔਰ ਲੋਕਾਂ ਨੂੰ ਕੰਬਲ ਹੋਰ ਜੋ ਵੀ ਸਬਾਨ ਚਾਹੀਦਾ ਗੈਸ ਇਨਵਰਟਰ ਔਰ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ ਕੇ ਪੂਰੀ ਦੁਨੀਆ ਚ ਵੀ ਔਰ ਇਸ ਵਾਰ ਜਿਹੜੀ ਹੈਗੀ ਆ ਹੜ ਜਿਹੜੇ ਹੈਗੇ ਆ ਉਹ ਹਿਮਾਚਲ ਚ ਵੀ ਆਏ ਆ ਉੱਤਰਾਖੰਡ ਚ ਵੀ ਆਏ ਆ ਅੱਧੇ ਹਿੰਦੁਸਤਾਨ ਚ ਆਏ ਆ ਲੇਕਿਨ ਅੱਜ ਮੈਂ ਸੁਣ ਰਿਹਾ ਸੀਗਾ ਕਿ ਇੱਕ ਜਿਹੜੇ ਪੱਤਰਕਾਰ ਆ ਰਵੀਸ਼ ਕੁਮਾਰ ਔਰ ਕੁਝ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਕਹਿ ਰਹੇ ਸੀਗੇ ਕਿ ਹੜ ਤਾਂ ਬਹੁਤ ਜਗ੍ਹਾ ਤੇ ਆਏ ਆ ਬਟ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਭਾਈਚਾਰਾ ਨਿਭਾਇਆ ਉਹਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ ਔਰ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦਾ ਮੋਰਚਾ ਲਗਿਆ ਸੀ ਇੱਕ ਜਿਹੜੀ ਗੱਲ ਮੇਰੇ ਦਿਨ ਨੂੰ ਸ਼ੋਹ ਗਈ ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ ਉਹਨਾਂ ਕੋਲੇ ਵਿਚਾਰੀਆਂ ਕੋਲੇ ਸੋਨੇ ਦੇ ਤਾਂ ਨਹੀਂ ਸੀ ਉਹਨਾਂ ਨੇ ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਦੇ ਉਹਨਾਂ ਨੇ ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਆਓ। ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲੇ ਜਿਹੜੀ ਕੁੜੀ ਮਰੀ ਸੇਵਾ ਕਰਦੀ ਆ ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ ਬੈਂਗਲ ਸੀ ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ ਪਰ ਮੈਂ ਹੁਣ ਹਾਰ ਟ੍ਰੀਟ ਦਾ ਵਾਸਤੇ ਭੇਜ ਰਹੀ ਆ ਲੋਕਾਂ ਨੇ ਆਪਣੇ ਗਹਿਣੇ ਤੱਕ ਲਾ ਕੇ ਸੁੱਟ ਦਿੱਤੇ। ਤੋਂ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਸਾਰੇ ਐਨ ਜੀਓ ਦਾ ਧੰਨਵਾਦ ਕਰਦਾ। ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ ਬਿਸ਼ਮੋਨ ਜੀ ਹੈ ਔਰ ਸਾਡੇ ਤਾਂ ਖਰ ਸਾਡਾ ਤਾਂ ਫਰਜ਼ ਵੀ ਹੈ ਸੀ ਤਾਂ ਵੀਆਰ ਦਾ ਸਰਵੈਂਟਸ ਆਫ ਦਾ ਪੀਪਲ ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀ ਆ ਸਾਡੇ ਐਮ ਐਲ ਏ ਮਨਿਸਟਰਸ ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ ਸਾਰੀਆਂ ਪਾਰਟੀ ਵਾਈਸ ਤੋਂ ਉੱਪਰ ਉੱਠ ਕੇ ਔਰ ਸਾਡੇ ਜਿੰਨੇ ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਆਲ ਸਰਵਿਸਸ ਤੱਕ ਜਿੰਨੇ ਸਾਰੇ ਕਰਮਚਾਰੀ ਆ ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ 24 ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਇਹਦੇ ਨਾਲ ਨਾਲ ਜਿੱਦੀ ਵੱਡੀ ਦੁਕਾਨ ਤਾਂ ਹੈ ਉਹਦੇ ਵਾਸਤੇ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ ਕੱਲ ਮੈਂ ਜਿਮਖਾਨਾ ਕਲੱਬ ਚ ਗਿਆ ਸੀ ਉਹਨਾਂ ਨੇ 11 ਲੱਖ ਰੁਪਈਆ ਉਹ ਕਹਿੰਦੇ ਜੀ ਅਸੀਂ ਸਾਰੇ ਅਸੀਂ 2900 ਮੈਂਬਰ ਆ ਸਾਡੀ ਕੋਸ਼ਿਸ਼ ਹੈ ਕਿ ਅਸੀਂ 2900 ਪਰਿਵਾਰ ਅਡੌਪਟ ਕਰੀਏ ਜਿਨ੍ਹਾਂ ਦੇ ਖਾਤੇ ਵਿੱਚ ਅਸੀਂ 50,000 ਰੁਪਈਆ ਪਾਵਾਂਗੇ ਇਸੇ ਤਰ੍ਹਾਂ ਡਿਵਾਈਨ ਊਕਾਰ ਮਿਸ਼ਨ ਹੈ ਉਹਨਾਂ ਨੇ 10 ਫੈਮਲੀਆਂ ਅਡੌਪਟ ਕਰ ਲਈਆਂ ਹੋਰ ਬਹੁਤ ਸਾਰੇ ਜਿਹੜੇ ਐਨ ਆਰ ਆਈਸ ਹੈਗੇ ਜਿਹੜੇ ਮੈਨੂੰ ਪਰਸਨਲੀ ਜਾਣਦੇ ਆ ਸੈਕਰੋਮੈਂਟੋ ਤੋਂ ਹੈਗੇ ਆ ਜੀ ਉਹਨਾਂ ਨੇ 7 ਫੈਮਲੀਆਂ ਅਡੌਪਟ ਕੀਤੀਆਂ ਲਗਾਤਾਰ ਮੇਰੇ ਕੋਲੇ ਆਫਰ ਆ ਰਹੀਆਂ ਕਿ ਸਾਨੂੰ ਸਿਰਫ ਇੱਕ ਕਨਸਰਨ ਆ ਉਹਨਾਂ ਦਾ ਕਿ ਜੈਨੂਇਨ ਫੈਮਿਲੀ ਹੋਵੇ ਲੋੜਵੰਦ ਤੱਕ ਸਾਡੀ ਮਦਦ ਪਹੁੰਚ ਜਾਏ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਰ ਬਹੁਤ ਸਾਰੇ ਪੰਜਾਬੀ ਆਰਟਿਸਟ ਕੋਈ 1 ਕਰੋੜ ਕੋਈ 5 ਕਰੋੜ ਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਵੀ ਇਹ ਆ ਕਿ ਜਿਹੜੀ ਹੈਗੀ ਆ ਇਹ ਲੋਕਾਂ ਤੱਕ ਮਦਦ ਪਹੁੰਚੇ ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਬਹੁਤ ਇਤਿਹਾਸਕ ਫੈਸਲੇ ਲੈ ਕੇ ਜਿਹਦੇ ਵਿੱਚ ਜਿਹਦਾ ਰੇਤ ਉਸਦੀ ਜਿਹਦਾ ਖੇਤ ਉਸੇ ਦੀ ਰੇਤ ਕਿਉਂਕਿ ਜਦੋਂ ਹੜ੍ਹ ਆਂਦੇ ਆ ਉੱਥੇ 4-4 5-5 ਫੁੱਟ ਘਾਤ ਚੜ ਜਾਂਦੀ ਹੈ ਉਹਨਾਂ ਨੇ ਅਗਲੀ ਫਸਲ ਬੀਜਣੀ ਆ ਤੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਆ ਕਿ ਜਿਹੜੀ ਤੁਹਾਡੇ ਕੋਲ ਖੇਤ ਚ ਰੇਤ ਆ ਗਈ ਆ ਤੁਸੀਂ ਉਹਨੂੰ ਵੇਚ ਦਿਓ ਉਹਨੂੰ ਇਕੱਠੀ ਕਰਕੇ ਰੱਖ ਲਓ ਬਾਅਦ ਵਿੱਚ ਵੇਚ ਦਿਓ ਆਪਣੇ ਕਿਸੇ ਕੰਮ ਲਈ ਵਰਤ ਲਓ 20000 ਰੁਪਇਆ ਪਰ ਏਕੜ ਕੰਪਨਸੇਸ਼ਨ ਜਿਹਨਾਂ ਦੇ ਰੱਬ ਨਾ ਕਰੇ ਜਿਹਨਾਂ ਦੀ ਮੌਤ ਹੋ ਗਈ ਆ ਉਹਨਾਂ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ 4 ਲੱਖ ਦਾ ਜਿਹੜਾ ਹੈਗਾ ਐਕਸਪਰੇਸ਼ੀਆ ਤੇ ਪੰਜਾਬ ਗਵਰਨਮੈਂਟ ਨੇ ਵੀ ਜਿਹੜਾ ਦਿਲ ਖੋਲ ਕੇ ਜਿਹਨਾਂ ਦੇ ਮਕਾਨ ਗਰੇ ਆ ਉਹਨਾਂ ਵਾਸਤੇ ਵੀ ਔਰ ਜਿਨ੍ਹਾਂ ਦਾ ਮवेशੀ ਗਏ ਆ ਉਹਨਾਂ ਦਾ ਉਹਨਾਂ ਵਾਸਤੇ ਵੀ ਜਿਹੜੀ ਮਦਦ ਹੈ ਪੰਜਾਬ ਸਰਕਾਰ ਦੇਏਗੀ ਔਰ ਸਾਡੇ ਪ੍ਰਧਾਨ ਮੰਤਰੀ ਆ ਰਹੇ ਆ ਮੈਂ ਉਮੀਦ ਕਰਦਾ ਕਿ ਜਿੰਨਾ ਪੰਜਾਬ ਸਰਕਾਰ ਹੈ ਉਹਨਾਂ ਦਾ ਬਜਟ ਤਾਂ ਬਹੁਤ ਵੱਡਾ ਉਹ ਇਸ ਤੋਂ 4 ਗੁਣਾ ਜ਼ਰੂਰ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਜੋ ਪੰਜਾਬ ਸਰਕਾਰ ਨੇ ਮੰਗਿਆ ਉਹ ਵੀ ਦੇ ਕੇ ਜਾਣਗੇ ਇਸ ਤੋਂ ਸਵਾਇਆ ਤੁਹਾਡੇ ਜਰੀਏ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ 104 ਨੰਬਰ ਹੈ ਜੀ 104 104 ਨੰਬਰ ਡਾਇਲ ਕਰੋ ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਕੋਈ ਕੁੱਤੇ ਮਤਲਬ ਡੌਗ ਬਾਈਟ ਹੋ ਜਾਏ ਮੰਕੀ ਬਾਈਟ ਹੋ ਜਾਏ ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ ਕੋਈ ਪ੍ਰੈਗਨੈਂਟ ਲੇਡੀ ਹੈ ਡਿਲੀਵਰੀ ਹੋਣੀ ਹੈ ਪਿੰਡ ਪਾਣੀ ਨਾਲ ਘਿਰਿਆ ਹੋਇਆ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋ ਤੁਹਾਨੂੰ 10 ਮਿੰਟ ਚ ਕਾਲ ਆ ਜਾਏਗੀ ਅੱਧੇ ਘੰਟੇ ਚ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ ਚ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਘਰੇ ਛੱਡ ਕੇ ਆਵਾਂਗੇ ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਆ ਕੋਈ ਦਿੱਕਤ ਨਹੀਂ ਹੈ ਅਸੀਂ ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ ਪਹਿਲਾਂ ਜਿਹੜੇ 5-7 ਜ਼ਿਲ੍ਹੇ ਹੋਣਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ ਉੱਥੇ ਦਵਾਈਆਂ ਦੇਵਾਂਗੇ ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ ਉਹ ਜਾ ਕੇ ਕੈਂਪ ਲਗਾਣ ਗਿਆ ਜਿੰਨੇ ਸਾਡੇ ਬੇਸ ਹਸਪੀਟਲ ਹੈ ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪਤਾਲ ਔਰ ਸੀਐਸਸੀਜ਼ 225 ਦੇ ਕਰੀਬ ਇਹ ਹੈ ਕੁਝ ਪ੍ਰਾਇਮਰੀ ਹੈਲਥ ਸੈਂਟਰ 300 ਹਸਪਤਾਲਾਂ ਦੇ ਵਿੱਚ 24 ਘੰਟੇ ਦਵਾਈ ਅਵੇਲੇਬਲ ਹੈ ਸਨੇਕ ਬਾਈਟ ਦੀ ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ 100% ਫ੍ਰੀ ਹੈ ਸਾਰਾ ਕੁਝ ਸਾਰੇ ਟੈਸਟ ਹੋ ਰਹੇ ਆ ਉੱਥੇ ਸਾਰਾ ਕੁਝ ਫ੍ਰੀ ਹੈ ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ ਸਾਡੇ ਕਿਸੇ ਵੀ ਸਿਹਤ ਸੈਟਰ ਚਲੇ ਜਾਓ ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਇਆ ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਹੈ ਉੱਥੇ ਚਾਹੇ ਕੋਈ ਸਕੂਲ ਹੋਵੇ ਕੋਈ ਧਰਮਸ਼ਾਲਾ ਹੋਵੇ ਉੱਥੇ ਅਸੀਂ 24 ਘੰਟੇ ਦੀ ਸਪੈਸ਼ਲਿਟੀ ਖੋਲhti ਹੋਈ ਆ ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ سارے ਐਨ ਜੀਓਜ਼ ਦਾਨੀ ਸਜਣਾ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ ਸੋ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਿਆ ਜਿਹੜਾ ਬਰੀਡਿੰਗ ਸਿਸਟਰ ਬੜਾ ਜਿਹੜਾ ਸਿਸਟ ਬੜਾ ਇਨਕੂਲ ਹੈ ਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਹਾਂ ਪਰ ਡੈਂਗੂ ਦੇ ਨਾਲ ਨਾ ਤਾਂ ਕੋਈ ਪਲੇਟ ਲੈਕਸ ਦਿਹਾਕਾਰ ਮੱਚੀ ਆ ਤੇ ਨਾ ਅਜੇ ਤੱਕ ਕੋਈ ਮੌਤ ਹੋਈ ਆ ਤੇ ਸਾਡੀ ਕੋਸ਼ਿਸ਼ ਆ ਕਿ ਸਾਡੇ ਕੋਲੇ ਦਵਾਈ ਵੀ ਬਾਧੂ ਆ ਸਪਰੇ ਪੰਪ ਵੀ ਆ ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ ਸਾਨੂੰ ਖਬਰ ਭੇਜੋ ਉੱਥੇ ਮਿਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ ਸਿਹਤ ਮਹਿਕਮੇ ਦੀਆਂ ਟੀਮਾਂ ਆਣ ਗਿਆ ਪਾਣੀ ਟੈਸਟ ਕਰਨ ਗਿਆ ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇ ਕਰਨ ਗਿਆ ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ ਤੇ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣ ਦਿੱਤੀ ਜਾਵੇ ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ ਸਾਨੂੰ ਸਿਰਫ ਸੂਚਨਾ ਚਾਹੀਦੀ ਆ ਤੇ ਕਿਸੇ ਕਿਸਮ ਦੀ ਮਤਲਬ ਕਦੇ ਵੀ ਉਦਾਸ ਨਹੀਂ ਹੋਣਾ ਨੁਕਸਾਨ ਬਹੁਤ ਹੋਇਆ ਬਹੁਤ ਸਾਰੇ ਐਨ ਜੀਓ ਚੜੇ ਹੈਗੇ ਆ ਉਹ ਉਹਨਾਂ ਵਾਸਤੇ ਉਹਨਾਂ ਵਾਸਤੇ ਮਾਲੀ ਹਬਦਤ ਦੀ ਵੀ ਬੰਦੋਬਸਤ ਕਰ ਰਹੇ ਆ ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਜਿਹੜਾ ਪ੍ਰਸ਼ਾਸਨ ਨੂੰ ਜਿਨ੍ਹਾਂ ਦੀ ਅਰਜ਼ੀਆਂ ਆ ਜਾਣਗੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਰੇਟ ਤੋਂ ਪਹਿਲਾਂ ਜਿਹੜੇ ਦਾਨੀ ਸੱਜਣਾਂ ਉਹਨਾਂ ਦੇ ਨਾਲ ਕਨੈਕਟ ਕਰ ਦਈਏ ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਸਾਈਕੋਲੋਜੀਕਲ ਉਹਨਾਂ ਨੂੰ ਤਲਾਸ਼ਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨਗੇ